ਅੰਮ੍ਰਿਤਪਾਲ ਸਾਹਿਬ ਕੋਲ ਕਹਿਣਾ ਚਾਹੁੰਗਾ 3 ਸਾਲ ਹੋ ਗਏ ਮੰਗਰ ਦਾ 1988 ਚੱਕੀ ਵਿੱਚ ਲੱਗ ਗਿਆ ਤੇ 14 ਸਾਲਾਂ ਤੋਂ ਕੇਂਦਰ ਸਰਕਾਰ ਕੋਲ ਜ਼ਗੀਰ ਪੈਂਡਕ ਪਈਆ ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ ਪੰਜਾਬ ਸਾਹਿਬ ਦੇ ਸੁਪਰੀਮ ਕੋਰਟ ਬਾਰ ਬਾਰ ਹੁਕਮ ਦੇ ਦਿੱਤੇ ਕਿ ਇਹ ਲੋਕਾਂ ਦਾ ਹੈ ਸਰਦਰ ਜੀ ਕਰੋ ਇਹ ਬੇਇੱਜ਼ਤੀ ਕਰਦਾ ਕਿ ਅਗਲਾ ਫੈਸਲਾ ਕਰਦਾ ਇਹ ਫੈਸਲਾ ਨਹੀਂ ਕਰਦਾ ਕਿ ਅਸਲ ਕਰਦਾ ਹੈ ਮੇਰੇ ਕੋਲ ਬਹੁਤ ਹੋ ਗਏ ਹੈ ਇੰਤਜ਼ਾਰ ਇਹਨਾਂ ਦੇ ਫੈਸਲਾ ਲੈਣ ਦੇ ਵਿੱਚ ਸਮਰਥੀ ਰਿਹਾ ਐਸਜੀਪੀਸੀ ਤੁਹਾਡੇ ਕੇਸ ਦੇ ਵਿੱਚ ਪਰ ਫਿਰ ਸਭ ਤੋਂ ਕਰਦੇ ਹੈ ਕਿ ਸਾਈਟ ਤੋਂ ਜਾਤ ਨੂੰ ਸੰਸਾ ਦਾ ਬਾਤ ਨਾ ਕਰਨਾ ਜਦੋਂ ਅਸੀਂ ਸੁਪਰਮਾਰਕਟ ਦੇ ਸਾਹਮਣੇ ਹੈ। ਇਸ ਪੱਤਰ ਦੇ ਵਿੱਚ ਜਿਹੜਾ ਆਗਮਨ ਦੀ ਆਖਰੀ ਲੋੜ ਹੈ ਤੋਂ ਅਸੀਂ ਸਨਮਾਨ ਰੱਖ ਕੇ ਅਗਲਾ ਫੈਸਲਾ ਲੈਣਾ। ਜੀ ਭਾਈ ਸਾਹਿਬ ਕਿਹੜਾ ਜਵਾਬ ਨਹੀਂ ਸੁਣ। 3 ਸਾਲ ਹੋ ਗਏ ਮੰਗਦਾ 1977 ਨੂੰ ਮਾਸੀ ਚੱਕੇ ਵਿੱਚ ਲੱਗਿਆ ਤੇ 14 ਸਾਲਾਂ ਤੋਂ ਕੇਂਦਰ ਸਰਕਾਰ ਕੋਲ ਡੀਜੀਪੈਂਡਕ ਭਈਆ ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ। ਪੰਨੀ ਸਾਹਿਬ ਕੋਲ ਸੁਪਰੀਮ ਕੋਰਟ ਬਾਹਰ ਬਾਹਰ ਰਜਿਸਟਰ ਕਰ ਦਿੱਤਾ। ਇਹ ਲੋਕਾਂ ਦਾ ਇਹ ਬੇਇੱਜ਼ਤੀ ਕਰਦਾ। ਤੇ ਅਗਲਾ ਫੈਸਲਾ ਲੈਣਾ। ਇਹ ਫਾਟਾ ਸੋਰੀ ਇਸ ਦਾਰਸਾ। ਬਹੁਤ ਹੋ ਗਿਆ ਹੁਣ। ਨਹੀਂ ਲੱਗਦਾ ਜੀ ਫੈਸਲਾ ਲੈਣ ਦੇ ਵਿੱਚ ਸਮਰਥਤ ਰਿਹਾ ਐ ਐਸਜੀਪੀਸੀ ਤੁਹਾਡੇ ਕੇਸ ਦੇ ਵਿੱਚ ਬਿਲਕੁਲ ਫੇਰ ਸਭੀ ਕਰ ਰਹੇ ਹੈ ਜੀ ਸਾਰੀ ਤੇ ਸਾਈਡ ਤੋਂ ਜਾ ਤੁਹਾਨੂੰ ਸਭਾ ਮਾਪੇ ਚਾਹਵਾ ਆ ਦਰਨਾ ਜਦੋਂ ਆਉਂਦੇ ਸਭ ਤੋਂ ਕੇਸ ਸਾਹਮਣੇ ਇਸ ਤੋਂ ਬਾਅਦ ਸਭ ਤੇ ਚਾਹਵਾਂ ਜਿਹੜੇ ਸਾਰੇ ਆ ਮਾਪੇ ਕਰੇ ਕੋਮੇਡੀ ਸੰਵਾਦ ਉੱਪਰ ਰੱਖ ਅਗਲਾ ਫੈਸਲਾ ਲੈਣਾ ਠੀਕ ਭਾਈ ਸਾਹਿਬ ਕਹਿ ਰਹੇ ਜੀ ਉਹ ਵਿਚਾਰ 30 ਸਾਲ ਹੋ ਗਏ 1952 ਨੂੰ ਇਸੀ ਚੱਕੀ ਵਿੱਚ ਲੱਗ ਗਿਆ ਤੇ 14 ਸਾਲਾਂ ਤੋਂ ਕੇਂਦਰ ਸਰਕਾਰ ਕੋਲ ਜੀਪ ਪੈਂਡਿੰਗ ਪਈਆ ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ ਪੰਜਾਬ ਸਾਹਿਬ ਜੋ ਕਿ ਸੁਪਰੀਮ ਕੋਰਟ ਬਾਰ ਬਾਰ ਹਦਾਇਤ ਕਰ ਰਹੀ ਹੈ ਕਿ ਇਹ ਅਧਰ ਲੋਕਾਂ ਦਾ ਸਰ ਇਧਰ ਜੀ ਇਧਰ ਇਹ ਬੇਇੱਜ਼ਤੀ ਕਰਦਾ ਕਿ ਅਗਲਾ ਫੈਸਲਾ ਲੈਣਾ ਇਹ ਫਟਾਫਟ ਸਰਕਾਰ ਨੂੰ ਬਹੁਤ ਹੋ ਗਿਆ ਪਿਆਰ ਇਨਰਦੇਈ ਫੈਸਲੇ ਲੈਣ ਦੇ ਵਿੱਚ ਸਮਰਥੀ ਰਿਹਾ ਐਸਜੀਪੀਸੀ ਤੁਹਾਡੇ ਕੇਸ ਦੇ ਵਿੱਚ ਇੱਕੋ ਰੋ ਮੇਲ ਸਭ ਤੋਂ ਚੰਗਾ ਹੈ ਜਿਆਦਾ ਸਪੈਕਟ ਤੇ ਸਾਈਟ ਤੋਂ ਜਿਆ ਤੁਹਾਨੂੰ ਸ਼ਾਂਤਲਾ ਬਾਤ ਚੌਂਕਾ ਨਾ ਕਰਨਾ ਜੇਕਰ ਅਸੀਂ ਸੁਪਰਮਾਰਕਟ ਦੇ ਸਾਹਮਣੇ ਇਸ ਪੱਤਰ ਦੇ ਅੰਦਰ ਦੀਆਂ ਗੱਲਾਂ ਨੂੰ ਦੇ ਸਨਮਾਨ ਵੱਖ ਰੱਖ ਕੇ ਅਗਲਾ ਫੈਸਲਾ ਲੈਣਾ ਠੀਕ ਅੰਜੀ ਭਾਈ ਸਾਹਿਬ ਕਹਿ ਰਹੇ ਜਾ ਉਹ ਵਿਚਾਰ 3 ਸਾਲ ਹੋ ਗਏ ਮੰਗਦਾ 1985 ਦੀ ਅਸੀਂ ਚੱਕੀ ਵਿੱਚ ਲੱਗ ਗਿਆ ਤੇ 14 ਸਾਲਾਂ ਤੋਂ ਕੇਂਦਰ ਸਰਕਾਰ ਕੋਲ ਜ਼ਗੀਰ ਪੈਂਡਕ ਪਈਆ ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ ਪਾਣੀ ਸਾਹਿਬ ਨੇ ਸੁਪਰੀਮ ਕੋਰਟ বারবার ਅਦੇਸ਼ ਕਰਦੇ ਫਸਲ ਦੇ ਫੈਸਲੇ ਲੋਕਾਂ ਨੂੰ ਸਰੇਂਦਰ ਜੀ ਇੱਥੇ ਲੋ ਇਹ ਬੇਇੱਜ਼ਤੀ ਕਰਦਾ ਕਿ ਅਗਲਾ ਫੈਸਲਾ ਲੈਣਾ ਇਹ ਫਸਲਾ ਸਰਕਾਰ ਦਾ ਫੈਸਲਾ ਹੈ ਬਹੁਤ ਹੋ ਗਿਆ ਸੰਜਾਰ ਇਹਨਾਂ ਦੇ ਫੈਸਲਾ ਲੈਣ ਦੇ ਵਿੱਚ ਸਮਰਥੀ ਰਿਹਾ ਐਸਜੀਪੀਸੀ ਤੁਹਾਡੇ ਕੇਸ ਦੇ ਵਿੱਚ ਬਿਲਕੁਲ ਬੇਰਸੋਬਤਾਰੇ ਜਰ ਸਪੈਕਟ ਸਾਈਡ ਤੋਂ ਹੋ ਜਾ ਤੁਹਾਨੂੰ ਅੱਲਾਹ ਬਾਦ ਸ਼ੌਕ ਨਾ ਕਰਨਾ ਜਪੜਾ ਉਹ ਸਪੱਤ ਬੋਲ ਕੇ ਸਾਹਮਣੇ ਤੁਸੀਂ ਕੱਟ ਕੇ ਜਿਹੜਾ ਬਿਲਕੁਲ ਭਲੇ ਦੀ ਆਪ ਹਾਜ਼ਰ ਹੋਵੇ ਤੋਂ ਅਮਦੇ ਸਨਮਾਨ ਰੱਖ ਕੇ ਅਗਲਾ ਫੈਸਲਾ ਲੈਣਾ